ਮੰਦਿਰ ਨੂੰ ਬਣਾਇਆ ਚੋਰਾਂ ਨੇ ਨਿਸ਼ਾਨਾ, ਗੋਲਕ ਚੁੱਕ ਕੇ ਹੋਏ ਫਰਾਰ। ਪ੍ਰਸ਼ਾਸਨ ਤੇ ਉੱਠੇ ਵੱਡੇ ਸਵਾਲ। ਮਾਛੀਵਾੜਾ ਸਾਹਿਬ ਦੇ ਨੇੜਲੇ ਪਿੰਡ ਸੈਜੋ ਮਾਜਰਾ ਦੇ ਸ਼ੀਤਲਾ ਮਾਤਾ ਮੰਦਿਰ ਦੇ ਵਿੱਚ ਚੋਰਾਂ ਵੱਲੋਂ ਮੰਦਿਰ ਵਿੱਚ ਲੱਗਿਆ ਹੋਇਆ ਗੋਲਕ ਚੋਰੀ ਕਰ ਲਿਆ ਗਿਆ ਹੈ, ਜਿਸ ਵਿੱਚ ਵੀਹ ਤੋਂ ਪੱਚੀ ਹਜ਼ਾਰ ਦੀ ਰਾਸ਼ੀ ਦੱਸੀ ਜਾ ਰਹੀ ਹੈ। ਜੀ ਹਾਂ, ਮੰਦਿਰ ਦੇ ਸੇਵਾਦਾਰ ਨੇ ਦੱਸਿਆ ਕਿ ਪਿੰਡ 'ਚ ਸ਼ੀਤਲਾ ਮਾਤਾ ਦਾ ਮੰਦਿਰ ਪ੍ਰਾਚੀਨ ਮੰਦਿਰ ਹੈ ਤੇ ਇਸ ਮੰਦਿਰ 'ਚ ਹਰ ਸਾਲ ਭੰਡਾਰਾ ਕਰਵਾਇਆ ਜਾਂਦਾ ਹੈ ਅਤੇ ਬੀਤੀ ਰਾਤ ਵੀ ਭੰਡਾਰੇ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਸੀ ਤੇ ਸਾਰੇ ਤਿਆਰੀਆਂ ਕਰਕੇ ਘਰਾਂ ਨੂੰ ਚੱਲ ਗਏ। ਸਵੇਰ ਨੂੰ ਜਦੋਂ ਆ ਕੇ ਦੇਖਿਆ ਤਾਂ ਮੰਦਿਰ ਵਿੱਚੋਂ ਚੋਰਾਂ ਨੇ ਪੈਸਿਆਂ ਵਾਲਾ ਗੋਲਕ ਚੋਰੀ ਕਰ ਲਿਆ, ਜਿਸ ਵਿੱਚ ਇੱਕ ਸਾਲ ਦੀ ਭਗਤਾਂ ਵੱਲੋਂ ਚੜਾਇਆ ਗਿਆ ਚੜਾਵਾ ਸੀ, ਜੋ ਕਿ ਵੀਹ ਤੋਂ ਪੱਚੀ ਹਜ਼ਾਰ ਰੁਪਏ ਹੋਵੇਗਾ, ਜਿਸ ਦੀ ਸੂਚਨਾ ਤੁਰੰਤ ਪਿੰਡ ਦੇ ਸਰਪੰਚ ਅਤੇ ਮਾਛੀਵਾੜਾ ਪੁਲਿਸ ਨੂੰ ਦਿੱਤੀ ਗਈ। ਸੇਵਾਦਾਰ ਨੇ ਕਿਹਾ ਕਿ ਇਹਨਾਂ ਚੋਰਾਂ ਨੂੰ ਲੱਭ ਕੇ ਇਹਨਾਂ ਉੱਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਅਜਿਹੀ ਜਿਹੜੀ ਚੋਰੀਆਂ ਨੇ ਉਹ ਆਏ ਦਿਨ ਕਿਤੇ ਨਾ ਕਿਤੇ ਹੁੰਦੀਆਂ ਨੇ। ਇੱਥੇ ਉਹਨਾਂ ਨੇ ਪ੍ਰਸ਼ਾਸਨ ਤੇ ਵੀ ਵੱਡੇ ਸਵਾਲ ਖੜੇ ਕੀਤੇ।
ਹਾਂਜੀ ਸਰ, ਕੀ ਨਾਮ ਹੈ ਜੀ?
ਹੈਪੀ ਹਰਮਨਦੀਪ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਸਹਿਜੋ ਮਾਜਰਾ ਜੀ ਪਿੰਡ।
ਅੱਜ ਇਕੱਠ ਕੀਤਾ ਹੈ, ਕੀ ਕਰਨਾ ਹੈ ਜੀ?
ਵੀਰੇ, ਸਾਡਾ ਨਾ ਇੱਥੇ ਪ੍ਰਾਚੀਨ ਕਾਲ ਪਹਿਲੇ ਤੋਂ ਮੰਦਿਰ ਆ ਸਾਡਾ ਸਹਿਜੋ ਮਾਜਰਾ ਦੇ ਵਿੱਚ ਅਤੇ ਇਤਿਹਾਸਿਕ ਮੰਦਿਰ ਆ ਜੀ। ਇੱਥੇ ਅੱਜ ਮੁੱਦਾ ਇਹ ਚੱਕ ਹੋਇਆ ਜੀ, ਆਪਣੇ ਨਾ ਕੱਲ੍ਹ ਸੇਵਾਦਾਰ ਸਾਡੇ ਬਾਬਾ ਜੀ ਆਏ ਸੀਗੇ, ਆਪਾਂ ਲਾਈਟਾਂ ਲੂਟਾਂ ਲਵਾਈਆਂ ਜੀ ਉਰੇ ਅਤੇ ਭੰਡਾਰਾ ਸੀਗਾ ਸਾਡੇ ਅਤੇ ਭੰਡਾਰਾ ਸੀਗਾ ਅਤੇ ਕੱਲ੍ਹ ਸੱਤ ਕੁ ਵਜੇ ਅਸੀਂ ਤਿਆਰੀ ਤਿਊਰੀ ਕਰਕੇ ਚੱਲ ਗਏ ਘਰੇ ਅਤੇ ਅੱਜ ਸਵੇਰੇ ਆ ਕੇ ਦੇਖਿਆ ਪੰਜ ਕੁ ਵਜੇ ਅਤੇ ਗੱਲਾ ਪੱਟਿਆ ਹੋਇਆ ਸੀਗਾ ਜੀ।
ਅਹ ਸਵੇਰੇ ਸਾਜਰੇ ਕਿੰਨੇ ਆ ਕੇ ਦੇਖਿਆ ਪਹਿਲਾਂ?
ਬਾਬਾ ਜੀ ਨੇ ਦੇਖਿਆ ਜੀ ਸਾਡੇ।
ਅਹ ਕਿੰਨੇ ਕ ਪੈਸੇ ਹੋਣਗੇ ਗੱਲੇ 'ਚ?
ਤਕਰੀਬਨ ਜੀ ਪੰਦਰਾਂ ਤੋਂ ਵੀਹ ਪੱਚੀ ਹਜ਼ਾਰ ਹੈਗਾ ਸੀਗਾ ਜੀ ਅਤੇ ਅਸੀਂ ਭੰਡਾਰੇ 'ਤੇ ਭੰਡਾਰਾ ਹੀ ਜਾਣੀ ਕਿ ਖੋਲ੍ਹ ਦਿੰਦੇ, ਸਾਲ ਤੋਂ ਬਾਅਦ ਹੀ ਖੋਲ੍ਹ ਦਿੰਦੇ ਜੀ ਗੱਲਾ।
ਕੋਈ ਮੰਦਰ ਦੇ ਵਿੱਚ ਕੈਮਰੇ ਲੱਗੇ ਹੋਏ ਜੀ?
ਨਹੀਂ ਬਾਬਾ ਜੀ, ਕੈਮਰੇ ਕੋਈ ਨਹੀਂ ਸੀਗਾ ਜੀ। ਕੈਮਰੇ ਦੀ ਹੁਣ ਤਿਆਰੀ ਚੱਲਦੀ ਸੀਗੀ, ਆਹ ਭੰਡਾਰੇ 'ਤੇ ਬਾਬੇ ਦੀ ਕਿਰਪਾ ਹੋ ਜਾਣੀ ਸੀ ਮਾਤਾ ਰਾਣੀ ਦੀ, ਅਤੇ ਕਹਿੰਦੇ ਸੀਗੇ ਵੀ ਲਵਾਉਣ ਨੂੰ।
ਅਹ ਜਿਹੜਾ ਗ- ਗੱਲਾ ਖੋਲਦੇ ਕਿੰਨੇ ਟਾਈਮ ਬਾਅਦ ਖੋਲਦੇ ਹੋ ਜੀ?
ਅਸੀਂ ਭੰਡਾਰਾ ਜਿਵੇਂ ਸਾਲ ਤੋਂ ਸਾਲ ਹੈ ਜੀ।
ਕੋਈ ਸੇਵਾਦਾਰ ਹੈਗਾ ਜੀ ਮੰਦਰ 'ਚ?
ਸੇਵਾਦਾਰ ਕੋਈ ਨਹੀਂ, ਜਾਣੀ ਕਿ ਆਪਣਾ ਜਿਵੇਂ ਆਪਾਂ ਸਾਲ ਬਾਅਦ ਭੰਡਾਰਾ ਕਰਾਉਂਦੇ ਹਾਂ ਬਾਬਾ ਜੀ ਅਤੇ ਰਲ ਕੇ ਇੱਦਾਂ ਹੀ ਆ ਜੀ ਬਸ।
ਹੁਣ ਪ੍ਰਸ਼ਾਸਨ ਤੋਂ ਤੁਸੀਂ ਮੰਗ ਕੀ ਕਰਦੇ ਹੋ?
ਮੰਗ ਜੀ ਆਹੀ ਕਰਦੇ ਆ ਵੀ ਜਿੱਦਾਂ ਦੇ ਹੁਣ ਕੰਮ ਚੱਲ ਰਿਹਾ ਵੀ ਇਹ ਇਹਨੂੰ ਨੱਥ ਪਾਈ ਜਾਵੇ ਚੋਰਾਂ ਨੂੰ ਅਤੇ ਅੱਗੇ ਤੇ ਕਿਸੇ ਜਿਵੇਂ ਆਹ ਮੰਦਰ 'ਤੇ ਸਾਡੇ ਹੋਇਆ ਅਤੇ ਇੱਦਾਂ ਕਿਸੇ ਹੋਰ ਮੰਦਰ ਨੂੰ ਨਿਸ਼ਾਨਾ ਨਾ ਬਣਾਇਆ ਜਾਵੇ ਜੀ।
ਹਾਂਜੀ ਬਾਪੂ ਜੀ, ਕੀ ਨਾਮ ਹੈ ਜੀ?
ਮੇਰਾ ਗੋਬਿੰਦ ਲਾਲ।
ਕਿਹੜਾ ਪਿੰਡ ਹੈ ਜੀ?
ਸਹਿਜੋ ਮਾਜਰਾ।
ਅਹ ਅੱਜ ਇਕੱਠ ਕੀਤਾ, ਕੀ ਕਰਨਾ ਜੀ?
ਇਕੱਠ ਗਿਆ ਜੀ, ਸਾਡੇ ਮਾਤਾ ਸੀਤਲਾ ਮਾਤਾ ਮੰਦਿਰ ਪ੍ਰਾਚੀਨ ਤੋਂ ਲੋਕ ਇੱਥੇ ਪੂਜਾ ਕਰਦੇ ਨੇ। ਕੱਲ੍ਹ ਨੂੰ ਭੰਡਾਰਾ ਕਰਨਾ ਸੀ, ਇਸੇ ਕਰਕੇ ਮੈਂ ਲਾਈਟਾਂ ਜਗਾਉਣ ਵਾਸਤੇ ਸ਼ਾਮੀ ਪੰਜ ਵਜੇ ਲਾਈਟ ਜਗਾ ਕੇ ਜੋਤ ਲਾ ਕੇ ਘਰ ਚਲਿਆ ਗਿਆ। ਸਵੇਰੇ ਆ ਕੇ ਸਵਾ ਕੁ ਪੰਜ, ਪੰਜ ਵੀਹ ਤੇ ਦੇਖਿਆ ਤਾਂ ਮੰਦਿਰ ਦਾ ਗੱਲਾ ਨਹੀਂ ਸੀ।
ਅਹ ਤੁਸੀਂ ਜਦੋਂ ਸਵੇਰੇ ਆ ਕੇ ਦੇਖਿਆ, ਕਿਸੇ ਨੂੰ ਅਹ, ਸੂਚਿਤ ਕੀਤਾ ਜੀ?
ਹਾਂ, ਆਲੇ ਦੁਆਲੇ ਗੁਆਂਢੀਆਂ ਨੂੰ, ਜੋ ਵੀ ਗੁਆਂਢੀ ਸੀਗੇ ਸਾਡੇ ਪੰਚ ਸਾਹਿਬਾਨ, ਉਹਨਾਂ ਨੂੰ ਉਠਾ ਕੇ ਲਿਆਂਦਾ। ਆ ਕੇ ਦੇਖਿਆ ਤਾਂ ਵਾਕਈ ਗੱਲਾ ਹੈ ਨਹੀਂ ਸੀ।
ਰਿਪੋਰਟ ਲਿਖਾਤੀ ਹੈ?
ਹਾਂ, ਉਹਦੇ ਬਾਅਦ ਰਿਪੋਰਟ ਲਿਖਾਤੀ ਸਰਪੰਚ ਸਾਹਿਬ ਦੇ ਕੋਲ ਜਾ ਕੇ ਅਸੀਂ ਬੇਨਤੀ ਕਰਕੇ ਜੋ ਵੀ ਸਾਨੂੰ ਉਹਨੇ ਦੱਸਿਆ ਸੀ, ਚੌਂਕੀ ਜਾ ਕੇ ਰਿਪੋਰਟ ਲਿਖਾਏ ਆ।
ਮੰਦਿਰ ਦੇ ਵਿੱਚ ਕੋਈ ਕੈਮਰੇ ਲੱਗੇ ਹੋਏ?
ਕੈਮਰਾ ਕੋਈ ਨਹੀਂ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ ਤੁਹਾਡੀ?
ਅਸੀਂ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਚੋਰਾਂ ਨੂੰ, ਚਾਹੇ ਕੋਈ ਨਸ਼ੇੜੀ ਹੈ, ਚਾਹੇ ਕੋਈ ਕਿਸੇ ਕਿਸਮ ਦੀ ਕਰਕੇ ਚੋਰੀ ਗੱਲਾਂ ਪੱਟ ਕੇ ਲੈ ਗਿਆ, ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਚੋਰਾਂ ਨੂੰ ਫੜਿਆ ਜਾਵੇ। ਕਾਸ਼ ਕੇ ਪਿੰਡ ਦੇ ਵਿੱਚ ਕਿਸੇ ਕਿਸਮ ਦੀ ਕੋਈ ਵੀ ਇਹੋ ਜਿਹੀ ਅਣਹੋਣੀ ਘਟਨਾ ਘਟੇ, ਬੇਨਤੀ ਕਰਦੇ ਹਾਂ।
ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ ਤੁਹਾਡੀ?
ਅਸੀਂ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਚੋਰਾਂ ਨੂੰ, ਚਾਹੇ ਕੋਈ ਨਸ਼ੇੜੀ ਹੈ, ਚਾਹੇ ਕੋਈ ਕਿਸੇ ਕਿਸਮ ਦੀ ਕਰਕੇ ਚੋਰੀ ਗੱਲਾਂ ਪੱਟ ਕੇ ਲੈ ਗਿਆ, ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਚੋਰਾਂ ਨੂੰ ਫੜਿਆ ਜਾਵੇ। ਕਾਸ਼ ਕੇ ਪਿੰਡ ਦੇ ਵਿੱਚ ਕਿਸੇ ਕਿਸਮ ਦੀ ਕੋਈ ਵੀ ਇਹੋ ਜਿਹੀ ਅਣਹੋਣੀ ਘਟਨਾ ਘਟੇ, ਬੇਨਤੀ ਕਰਦੇ ਹਾਂ।
ਮਾਛੀਵਾੜਾ ਤੋਂ ਗੁਰਦੀਪ ਟੱਕਰ ਦੀ ਰਿਪੋਰਟ।